ਘੁੰਮਦੇ ਪਏ ਹੋ, ਅੱਗੇ ਪਾਇਲਟ ਲੱਗੀ ਹੈ, ਕੀ ਇਹ ਫੇਕ ਹੈ? ਜਿਹੜੇ ਮੋਟਰਸਾਈਕਲ ਤੇ ਤੁਸੀਂ ਘੁਮਾਉਂਦੇ ਪਏ ਹੋ ਤੇ ਆਪਦੀ ਵਾਈਫ ਨੂੰ, ਕੀ ਉਹ ਫੇਕ ਹੈ? ਕਿੱਥੋਂ ਤੱਕ ਸਾਬਤ ਕਰਨਗੇ? ਕਿੱਥੇ ਤੱਕ ਫਸਣਗੇ? ਆ ਸਾਰੀਆਂ ਚੀਜ਼ਾਂ ਤਾਂ ਖੁਦ ਮੈਂਸ਼ਨ ਕਰ ਰਹੀਆਂ ਵੀ ਹਾਂ, ਇਹ ਬੰਦਾ ਆਰੋਪੀ ਹੈ।
ਵੀ ਹੁਣ ਸਰਕਾਰ ਤੇ ਕੋਈ ਯਕੀਨ ਹੈਗਾ ਵੀ ਇਹਨਾਂ ਤੇ ਕਾਰਵਾਈ ਹੋਊ?
ਪੂਰਨ ਭਰੋਸਾ ਹੈ, ਪੂਰਨ ਭਰੋਸਾ ਹੈ ਔਰ ਆਸ ਵੀ ਦਵਾਈ ਹੈ, ਹੋਏਗਾ।
ਜੀ।
ਔਰ ਇੱਕ ਪ੍ਰਾਪਰਟੀ ਜਿਹੜਾ ਆਨੰਦ ਨਿਵਾਸ ਇਹਨਾਂ ਨੇ ਬਣਾਇਆ ਜੀ, ਉਹਦਾ ਇੰਤਕਾਲ ਆ ਤੁਸੀਂ ਦੇਖ ਸਕਦੇ ਹੋ। ਇਹਨੂੰ ਹੋਰ ਨਜ਼ਦੀਕ ਕਲੋਜ਼ ਕਰਕੇ ਦੇਖ ਸਕਦੇ ਹੋ। ਇਹ ਕਰੀਬਨ ਕਰੀਬਨ ਬਿਆਲੀ ਲੱਖ ਦਾ ਇਹਨਾਂ ਨੇ ਪਰਚੇਜ਼ ਕੀਤਾ ਸੀ ਪਲਾਟ, ਔਰ ਉੱਪਰ ਜਿਹੜੀ ਕੰਸਟਰਕਸ਼ਨ ਹੈ, ਆ ਤੁਸੀਂ ਦੇਖੋ, ਆਪੇ ਹਿਸਾਬ ਲਓ ਵੀ ਕਿੰਨੇ ਦੀ ਕੰਸਟਰਕਸ਼ਨ ਹੋਈ ਹੋਊਗੀ। ਤੀਹ ਤੋਂ ਪੈਂਤੀ ਲੱਖ ਰੁਪਏ ਦੀ ਉੱਪਰ ਜਿਹੜੀ ਕੰਸਟਰਕਸ਼ਨ ਇਹਨਾਂ ਨੇ ਕਰਵਾਈ। ਇਹ ਆ ਗਈ ਜੀ ਕੋਠੀ, ਤੁਸੀਂ ਆਪੇ ਅੰਦਾਜ਼ ਲਾਓ ਇਹ ਕੋਠੀ ਕਿੰਨੇ ਦੀ ਹੋਊਗੀ। ਇਕੱਤੀ ਲੱਖ ਰੁਪਏ ਦਾ ਇਹ ਪਲਾਟ ਪਰਚੇਜ਼ ਕੀਤਾ ਇਹਨਾਂ ਨੇ। ਇਹ ਬਣਿਆ ਹੋਇਆ ਜੀ ਦੀਪ ਅਨਕਲੇਵ ਦੇ ਅੰਦਰ। ਇਕੱਤੀ ਲੱਖ ਦਾ ਪਲਾਟ ਤੇ ਉੱਪਰ ਜਿਹੜਾ ਦੱਸਣ ਦੇ ਮੁਤਾਬਿਕ ਸਮਝ ਆਇਆ, ਜਿੱਥੋਂ ਇਹ ਨਕਸ਼ੇ ਨੁਕਸ਼ੇ ਵੀ ਬਣਵਾ ਰਹੇ ਆ ਜਾਂ ਹੋਰ ਲੋਕਾਂ ਤੋਂ ਸਾਨੂੰ ਪਤਾ ਲੱਗਿਆ, ਇਹਨਾਂ ਨੇ ਇਹ ਪ੍ਰਾਪਰਟੀ ਦੇ ਉੱਪਰ ਤਕਰੀਬਨ ਡੇਢ ਤੋਂ ਦੋ ਕਰੋੜ ਰੁਪਏ ਲਗਾ ਕੇ ਤਿਆਰ ਕਰਨ ਜਾ ਰਹੇ, ਜਿਹਦੇ ਤੇ ਹੁਣ ਤੱਕ ਰੁਪਇਆ ਸੱਠ ਲੱਖ ਲੱਗ ਚੁੱਕਿਆ ਹੈ।
ਕਿੱਥੇ ਬਣਾ ਰਹੇ, ਫਿਰੋਜ਼ਪੁਰ ਜਾਂ ਗੁਰੂ ਸਾਹਿਬ?
ਦੀਪ ਦੀਪ ਐਨਕਲੇਵ ਫਿਰੋਜ਼ਪੁਰ ਦੀ। ਵੈਸੇ ਤਾਂ ਮੈਂ ਲਗਾਤਾਰ ਈਮੇਲ ਕੀਤੀਆਂ ਹੋਈਆਂ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ, ਸੀਬੀਆਈ ਨੂੰ, ਪੀਐਮਓ ਨੂੰ, ਸੀਐਮਓ ਨੂੰ, ਵਿਜੀਲੈਂਸ ਪੰਜਾਬ ਨੂੰ, ਹਰ ਕਿਤੇ ਈਮੇਲ ਕਰਨ ਤੋਂ ਬਾਅਦ ਅੱਜ ਮੈਂ ਰਜਿਸਟਰੀਆਂ ਵੀ ਕਰਨ ਜਾ ਰਿਹਾ ਔਰ ਰਿਟਨ ਦੇ ਵਿੱਚ, ਕਿਉਂਕਿ ਇਹ ਲੋਕਲ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਡਿਸਟ੍ਰਿਕਟ ਦੀ, ਇਹਨਾਂ ਨੂੰ ਪਤਾ ਹੋਣਾ ਚਾਹੀਦਾ। ਇਸ ਕਰਕੇ ਅਸੀਂ ਅੱਜ ਰਿਟਨ ਦੇ ਵਿੱਚ ਹੀ ਲੈ ਕੇ ਆਏ ਹਾਂ ਔਰ ਰਿਟਨ ਦੇ ਵਿੱਚ ਵੀ ਸਾਰਿਆਂ ਨੂੰ ਦੇਣ ਜਾ ਰਹੇ ਹਾਂ। ਇਹ ਸ਼ਿਕਾਇਤ ਕੀ ਹੈ ਕਿ ਜਿਹੜੀ ਸੰਪਤੀ ਲੋਕਾਂ ਨੂੰ ਲੁੱਟ ਕੇ ਤੇ ਕੁੱਟ ਕੇ ਇਹਨਾਂ ਨੇ ਬਣਾਈ ਹੈ, ਉਹ ਸਾਰੀ ਸੰਪਤੀ ਦਾ ਮੇਰੇ ਕੋਲ ਵੇਰਵਾ ਹੈ। ਇਹ ਕਹਿੰਦੇ ਜੀ ਮੈਂ ਬੜਾ ਇਮਾਨਦਾਰ ਹਾਂ, ਮੇਰੇ ਤਿੰਨ ਧੀਆਂ ਧੀਆਂ ਨੇ, ਮੈਂ ਦੋ ਨੰਬਰ ਦਾ ਕੰਮ ਕਿਉਂ ਕਰਾਂਗਾ, ਮਾੜਾ ਕੰਮ ਕਿਉਂ ਕਰਾਂਗਾ, ਮੇਰੇ ਤੋਂ ਤਾਂ ਅੱਜ ਕੱਲ੍ਹ ਅੱਜ ਤੱਕ ਤਿੰਨ ਸਾਲ ਦੇ ਵਿੱਚ ਕੰਧ ਵੀ ਨਹੀਂ ਬਣੀ। ਹੁਣ ਗੱਲ ਇਹ ਹੈ ਵੀ ਹੁਣ ਇਹ ਦੱਸਣ ਕਿ ਆਹ ਜਿਹੜੇ ਰਿਕਾਰਡ ਨੇ ਇਹ ਝੂਠ ਬੋਲਦੇ ਆ। ਅਸੀਂ ਤਾਂ ਇਸ ਵਾਸਤੇ ਆਏ ਆ, ਆਪਣੀ ਸ਼ਿਕਾਇਤ ਜਿਹੜੀ ਦਰਜ ਕਰਾਉਣ ਆਏ ਆ ਕਿ ਮੈਂ ਆਪਦੇ ਵੱਲੋਂ ਸ਼ਿਕਾਇਤ ਦੇ ਰਿਹਾ ਇਹ ਗੱਲ ਕਿ ਆਹ ਦੇਖੋ, ਇਹ ਜਿਹੜੀ ਪ੍ਰਾਪਰਟੀ ਹੈ, ਨੇੜੇ ਹੋ ਕੇ ਤੁਸੀਂ ਦਿਖਾਓ ਕਿ ਇਹਦੇ 'ਚ ਪੰਜ ਕਨਾਲ ਦੋ ਮਰਲੇ, ਇੱਕ ਸੌ ਦੋ ਮਰਲੇ ਪ੍ਰਾਪਰਟੀ ਉਹ ਹੈ ਜਿਹੜੀ ਇਹਨਾਂ ਨੇ ਆਪਦੇ ਔਰ ਆਪਣੀ ਪਤਨੀ ਦੇ ਨਾਮ ਜਿਹੜੀ ਹੈ ਇਹ ਲਈ ਹੈ। ਇਹ ਜਿਹੜੀ ਪ੍ਰਾਪਰਟੀ ਹੈ ਨਿਊ ਆਨੰਦ ਵਿਊ, ਉਹਦੇ ਅੰਦਰ ਹੈ ਸਤੀ ਵਾਲੇ ਰਕਬੇ 'ਚ। ਇਹ ਪ੍ਰਾਪਰਟੀ ਇਹਨਾਂ ਨੇ ਜਦੋਂ ਫਾਈਨਲ ਇਹਨਾਂ ਨੇ ਪ੍ਰਾਪਰਟੀ ਦਾ ਟੋਕਨ ਦਿੱਤਾ, ਉਹ ਦਿੱਤਾ ਜੀ ਸਰਪੰਚੀ ਪੰਚਾਇਤੀ ਚੋਣਾਂ ਤੋਂ ਪਹਿਲਾਂ। ਜਿਹੜੀ ਇਹਨਾਂ ਦੇ ਰਜਿਸਟਰੀ ਤੇ ਇੰਤਕਾਲ ਹੋਇਆ, ਇਹ ਉਸ ਤੋਂ ਬਾਅਦ ਸਾਰੀ ਚੀਜ਼ਾਂ ਜਿਹੜੀਆਂ ਹੋਈਆਂ। ਹੁਣ ਗੱਲ ਇਹ ਹੈ ਕਿ ਤੁਹਾਡੇ ਕੋਲ ਅਚਾਨਕ ਪੈਸਾ ਕਿਵੇਂ ਆ ਗਿਆ? ਡੇਢ ਕਰੋੜ ਰੁਪਏ ਦਾ ਜੀ, ਡੇਢ ਤੋਂ ਪੌਣੇ ਦੋ ਕਰੋੜ ਰੁਪਏ ਦਾ ਇਕੱਲਾ ਇੱਕ ਪਲਾਟ ਹੈ। ਹੁਣ ਮੈਂ ਗੱਲ ਕਰਦਾ ਇਹ ਪਲਾਟ ਹੈ ਕਿੱਥੇ ਔਰ ਕਿਹੜਾ ਲੋਕੇਸ਼ਨ ਹੈ, ਉਹ ਤੁਹਾਨੂੰ ਮੈਂ ਦਿਖਾਣਾ ਚਾਹੁੰਦਾ ਫੋਟੋ ਦੇ ਵਿੱਚ। ਆਹ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਇਹ ਪਲਾਟ ਹੈ ਜੀ, ਇਹ ਕਲੋਨੀ ਦਾ ਗੇਟ ਹੈ, ਇਹ ਤੁਸੀਂ ਦੇਖ ਸਕਦੇ ਹੋ, ਇਹ ਤੁਸੀਂ ਦੇਖ ਸਕਦੇ ਹੋ। ਔਰ ਇੱਕ ਪ੍ਰਾਪਰਟੀ ਜਿਹੜਾ ਆਨੰਦ ਨਿਵਾਸ ਇਹਨਾਂ ਨੇ ਬਣਾਇਆ ਜੀ, ਉਹਦਾ ਇੰਤਕਾਲ ਆ ਤੁਸੀਂ ਦੇਖ ਸਕਦੇ ਹੋ। ਇਹਨੂੰ ਹੋਰ ਨਜ਼ਦੀਕ ਕਲੋਜ਼ ਕਰਕੇ ਦੇਖ ਸਕਦੇ ਹੋ। ਇਹ ਕਰੀਬਨ ਕਰੀਬਨ ਬਿਆਲੀ ਲੱਖ ਦਾ ਇਹਨਾਂ ਨੇ ਪਰਚੇਜ਼ ਕੀਤਾ ਸੀ ਪਲਾਟ, ਔਰ ਉੱਪਰ ਜਿਹੜੀ ਕੰਸਟਰਕਸ਼ਨ ਹੈ, ਆ ਤੁਸੀਂ ਦੇਖੋ, ਆਪੇ ਹਿਸਾਬ ਲਓ ਵੀ ਕਿੰਨੇ ਦੀ ਕੰਸਟਰਕਸ਼ਨ ਹੋਈ ਹੋਊਗੀ। ਤੀਹ ਤੋਂ ਪੈਂਤੀ ਲੱਖ ਰੁਪਏ ਦੀ ਉੱਪਰ ਜਿਹੜੀ ਕੰਸਟਰਕਸ਼ਨ ਇਹਨਾਂ ਨੇ ਕਰਵਾਈ।
ਇਹ ਇਹ ਕਿੱਥੋਂ ਵਾਲਾ ਘਰ ਆ ਜਿਹੜਾ?
ਇਹ ਜੀ ਆਨੰਦ ਨਿਵਾਸ, ਜਿੱਥੇ ਆਨੰਦ ਮਾਣਦੇ ਜੀ MLA ਸਾਹਿਬ, ਜਿੱਥੇ ਆਨੰਦ ਮਾਣਦੇ, ਗੁਰੂ ਹਰ ਸਹਾਇ ਮੋਹਨ ਕੇ ਉਤਾੜ ਵਿਖੇ।
ਇਹ ਫਿਰੋਜ਼ਪੁਰ ਜਾਂ? ਅੱਛਾ। ਹੂੰ।
ਇਹ ਪਲਾਟ ਪਰਚੇਜ਼ ਕੀਤਾ ਇਹਨਾਂ ਨੇ। ਇਹ ਬਣਿਆ ਹੋਇਆ ਜੀ ਦੀਪ ਅਨਕਲੇਵ ਦੇ ਅੰਦਰ, ਇਕੱਤੀ ਲੱਖ ਦਾ ਪਲਾਟ, ਤੇ ਉੱਪਰ ਜਿਹੜਾ ਦੱਸਣ ਦੇ ਮੁਤਾਬਿਕ ਸਮਝ ਆਇਆ, ਜਿੱਥੋਂ ਇਹ ਨਕਸ਼ੇ ਨੁਕਸ਼ੇ ਵੀ ਬਣਵਾ ਰਹੇ ਆ ਜਾਂ ਹੋਰ ਲੋਕਾਂ ਤੋਂ ਸਾਨੂੰ ਪਤਾ ਲੱਗਿਆ, ਇਹਨਾਂ ਨੇ ਇਹ ਪ੍ਰਾਪਰਟੀ ਦੇ ਉੱਪਰ ਤਕਰੀਬਨ ਡੇਢ ਤੋਂ ਦੋ ਕਰੋੜ ਰੁਪਏ ਲਗਾ ਕੇ ਤਿਆਰ ਕਰਨ ਜਾ ਰਹੇ, ਜਿਹਦੇ ਤੇ ਹੁਣ ਤੱਕ ਰੁਪਇਆ ਸੱਠ ਲੱਖ ਲੱਗ ਚੁੱਕਿਆ ਹੈ।
ਕਿੱਥੇ ਬਣਾ ਰਹੇ, ਫਿਰੋਜ਼ਪੁਰ ਜਾਂ ਗੁਰੂ ਸਾਹਿਬ?
ਦੀਪ ਦੀਪ ਐਨਕਲੇਵ ਫਿਰੋਜ਼ਪੁਰ ਦੀ।
ਫਿਰੋਜ਼ਪੁਰ।
ਜੀ।
ਇਹ ਇਹ ਫੌਜਾ ਸਿੰਘ ਆਪ ਬਣਾ ਰਹੇ ਨੇ?
ਇਹ ਆਪਣੇ ਜਵਾਈ ਵਾਸਤੇ ਕਹਿੰਦੇ ਜੀ, ਕਿਸੇ ਪੱਤਰਕਾਰ ਨੇ ਪੁੱਛਿਆ ਤੇ ਕਹਿੰਦੇ ਮੇਰਾ ਜਵਾਈ ਬਣਾ ਰਿਹਾ। ਤਾਂ ਪੁੱਛਣ ਵਾਲੀ ਗੱਲ ਇਹ ਹੈ ਕਿ ਤੁਹਾਡੇ ਜਵਾਈ ਸਾਹਿਬ, ਤੁਹਾਡੀ ਬੇਟੀ ਕੋਲ ਐਦਾਂ ਦੀ ਕਿਹੜੀ ਸੋਰਸ ਆਫ ਇਨਕਮ ਹੈ ਕਿ ਦੋ ਕਰੋੜ ਦੀ ਸੰਪਤੀ ਦਸ ਕੁ ਸਾਲ ਦੀ ਨੌਕਰੀ 'ਚ ਇਹਨਾਂ ਨੇ ਬਣਾ ਲਈ, ਉਹ ਵੀ ਹੁਣ ਹੀ ਬਣਾਈ?
ਹੂੰ। ਹੋ ਸਕਦਾ ਹੋ ਸਕਦਾ ਕੋਈ ਕੰਮ ਕੁਮ ਉਹ ਵੀ ਕਰਦੇ ਹੋਣ।
ਕਿਵੇਂ, ਕਿਹੜੇ ਕੰਮ ਕਰਦੇ ਹੋਣਗੇ, ਉਹ ਤਾਂ ਸਾਰਿਆਂ ਨੂੰ ਪਤਾ ਹੈ, ਸਾਰਾ ਜੱਗ ਜਾਣਦਾ ਹੈ। ਹੁਣ ਕਿਹੜੀ ਜੀ ਇਹਦੀ ਕੋਠੀ ਦੀ ਉਹੀ ਗੱਲ ਕਰਦੇ ਆ, ਇਹਨਾਂ ਦੇ ਪਰਿਵਾਰ ਦੇ ਨਾਮ ਹੈ, ਰਿਸ਼ਤੇਦਾਰਾਂ ਦਾ ਨਾਮ ਹੈ। ਜਿਵੇਂ ਉਹਨੇ ਕਹਿੰਦਾ ਜਵਾਈ, ਜਿਹੜੇ ਨੇ ਜਵਾਈ ਨੇ ਉਹਨਾਂ ਦੇ ਨਾਮ ਹੈ ਜੀ। ਹੁਣ ਆ ਜਿਹੜੀ ਕੋਠੀ ਹੈ, ਫੌਜਾ ਸਿੰਘ ਕਹਿੰਦੇ ਜੀ ਮੈਂ ਕਿਰਾਏ ਤੇ ਰਹਿਣਾ। ਆ ਸੈਂਟਰ ਵਾਲੀ ਕੋਠੀ ਦੇਖੋ, ਤਰਤਾਲੀ ਲੱਖ 'ਚ ਇਹ ਕੋਠੀ ਜਿਹੜੀ ਹੈ ਪਰਚੇਜ਼ ਕੀਤੀ ਸੀ। ਲੋਕਾਂ ਨੂੰ ਦੱਸਦੇ ਆ ਕਿ ਅਸੀਂ ਇਹ ਕਿਰਾਏ ਤੇ ਰਹਿ ਰਹੇ ਹਾਂ। ਹੁਣ ਆਜੋ ਜੀ ਕਾਰ, ਜਿਹੜਾ ਮੈਂ ਹਮੇਸ਼ਾ ਕਾਰ ਦਾ ਜ਼ਿਕਰ ਕਰਦਾ ਆਪਣੇ ਨਾਮ ਤੇ। ਜਦੋਂ ਤੁਹਾਡੇ ਕੋਲ ਮਹਿਜ਼ ਚਾਲੀ ਰੁਪਏ, ਚਾਲੀ ਹਜ਼ਾਰ ਰੁਪਏ ਕੈਸ਼ ਇਨ ਹੈਂਡ ਸੀਗੇ, ਪੰਜ ਲੱਖ ਰੁਪਏ ਤੁਹਾਡੇ ਕੋਲ ਮਾਤਰ ਤੁਹਾਡੇ ਖਾਤੇ 'ਚ ਸੀ, ਤੇ ਤੁਸੀਂ ਇਲੈਕਸ਼ਨ ਵੀ ਲੜ ਲਿਆ, MLA ਵੀ ਬਣ ਗਏ, ਮੰਤਰੀ ਵੀ ਬਣ ਗਏ, ਤੇ ਤੁਸੀਂ ਬਣਦੇ ਨਾਲ ਹੀ ਸਭ ਤੋਂ ਪਹਿਲਾਂ ਆਹ ਗੱਡੀ ਵੀ ਪਰਚੇਜ਼ ਕਰ ਲਈ।
ਇਹ
ਸਤਾਰਾਂ ਮਈ ਦੋ ਹਜ਼ਾਰ ਤੇਈ 'ਚ ਇਹ ਗੱਡੀ ਰਜਿਸਟਰਡ ਹੋਈ ਹੈ, ਚੰਡੀਗੜ੍ਹ ਨੰਬਰ ਗੱਡੀ ਹੈ। ਕਲੋਜ਼ ਕਰਕੇ ਦੇਖੋ, ਇਹ ਤੁਸੀਂ ਘਰੇ ਬੈਠੇ ਵੀ ਐਪਲੀਕੇਸ਼ਨ ਹੈ ਕਾਰ ਇਨਫੋ ਵਾਲੀ, ਤੁਸੀਂ ਉਹਦੇ 'ਚ ਵੀ ਟਰਾਈ ਕਰ ਸਕਦੇ। ਫੌਜਾ ਸਿੰਘ ਦੇ ਖੁਦ ਦੇ ਨਾਮ ਤੇ, MLA ਨੇ ਖੁਦ ਦੇ ਨਾਮ ਤੇ ਲਈ।
ਕਿਹਦੇ ਨਾਮ ਤੇ? ਉਹਨਾਂ ਦੇ ਆਪਦੇ ਨਾਮ।
ਸੋਚਿਆ ਕਦੇ?
ਇਹ ਬਣਨ ਤੋਂ ਕਿੰਨੇ ਟਾਈਮ ਬਾਅਦ ਲੈ ਲਈ?
ਇਹ ਬਣਨ ਦੇ ਨਾਲ ਦੀ ਨਾਲ ਲੈ ਲਈ ਸੀ।
ਹੂੰ।
ਦੋ ਹਜ਼ਾਰ ਤੇਈ ਚ ਤਾਂ ਰਜਿਸਟਰਡ ਹੋਈ ਹੈ, ਜਿਹੜਾ ਦੱਸਣ ਦੇ ਮੁਤਾਬਿਕ ਹੈ ਦੋ ਹਜ਼ਾਰ ਬਾਈ ਚ ਪਰਚੇਜ਼ ਕੀਤੀ ਹੈ ਇਹਨਾਂ ਨੇ। ਤਾਂ
ਜੇ ਤੁਸੀਂ ਫਿਰੋਜ਼ਪੁਰ ਵਾਲੀ ਕੋਠੀ ਦੀ ਗੱਲ ਕਰਦੇ ਹੋ, ਉਹ ਕਹਿੰਦੇ ਵੀ ਮੇਰੇ ਜਵਾਈ ਤੇ ਧੀ ਨੌਕਰੀ ਲੱਗੇ ਨੇ, ਇਸ ਤੋਂ ਲੋਨ ਲੈ ਕੇ ਉਹ ਬਣਾਈ।
ਤੁਸੀਂ ਸਮਝਦਾਰ ਹੋ ਜੀ, ਕਿੰਨੀ ਉਹਨਾਂ ਦੀ ਉਮਰ ਹੈ ਤੇ ਕਿੰਨੇ ਸਾਲ ਉਹਨਾਂ ਨੇ ਨੌਕਰੀ ਕੀਤੀ, ਕਿ ਬਣ ਸਕਦਾ? ਇੰਪੋਸੀਬਲ, ਜਿਹੜੀਆਂ ਗੱਲਾਂ ਪੋਸੀਬਲ ਹੀ ਨਹੀਂ। ਫਿਰ ਇਹ ਜਿਹੜੀ ਗੱਲ ਕਹਿੰਦੇ ਵੀ ਹਲੇ ਮੈਂ ਸਹੁੰ ਦੇਣ ਨੂੰ ਤਿਆਰ ਆ, ਜਿੱਥੇ ਕਹੋਗੇ, ਜਿਹਨੂੰ ਮੰਨਣ ਮੰਨਣ ਵਾਸਤੇ ਕਹੋਗੇ, ਮੈਂ ਉੱਥੇ ਨੋ ਸਹੁੰ ਦੇਣ ਨੂੰ ਤਿਆਰ ਆ ਕਿ ਅੱਜ ਤੱਕ ਮੈਂ ਇੱਕ ਰੁਪਏ ਦਾ ਰਵਾਦਾਰ ਹੋਵਾਂ। ਤੇ ਜੇ ਰਵਾ
ਤੇ ਜੇ ਫੌਜਾ ਸਿੰਘ ਨੇ ਵੀ ਇਹ ਗੱਲ ਕਹਿ ਦੀ ਮੈਂ ਸਹੁੰ ਦੇਣ ਨੂੰ ਤਿਆਰ ਆ, ਫਿਰ ਕੀ ਕੰਮ ਬਣੂ?
ਕਿਵੇਂ ਸਹੁੰ ਦੇਣਗੇ? ਸਾਰਾ ਕੁਝ ਤਾਂ ਉਹਨਾਂ ਨਾਮ ਹੈ, ਉਹਨਾਂ ਦੇ ਪਤਨੀ ਦੇ ਨਾਮ, ਉਹਨਾਂ ਦੇ ਖੁਦ ਦੇ ਨਾਮ, ਕਾਰ ਉਹਨਾਂ ਦੇ ਨਾਮ, ਤੇ ਫਿਰ ਇੱਕ ਇੱਕ ਪੈਸਾ ਕਿੱਥੋਂ ਆਇਆ ਬਈ? ਸਾਢੇ ਛੇ ਲੱਖ ਦੀ ਸਮਿਥ ਵੈਸਨ ਦੀ ਜਿਹੜੀ ਗਨ, ਇਹ ਇਹਨਾਂ ਨੇ ਦੋ ਹਜ਼ਾਰ ਬਾਈ ਚ MLA ਬਣਦੇ ਨਾਲ ਹੀ ਪਰਚੇਸ ਕੀਤੀ ਸੀ।
ਹੂੰ। ਇਹਨਾਂ ਦੇ ਆਪਦੇ ਨਾਮ ਤੇ ਹੈਗਾ?
ਹਾਂਜੀ, ਇਹਨਾਂ ਦੇ ਆਪ ਦੇ ਨਾਮ। ਔਰ ਇਹ ਜਿਹੜੀ ਉਹ ਪੂਰੇ ਸ਼ੌਕੀਨ ਹੈ ਜੀ।
ਯਾਨੀ ਕਿ ਸ਼ੌਕੀਨ ਨੇ ਗੰਨਾਂ ਦੇ ਵੀ MLA.
ਪਹਿਲਾਂ ਇਹਨਾਂ ਨੇ ਚਾਹ ਹੀ ਇਹ ਲਾਇਆ ਕਿ ਸਭ ਤੋਂ ਮਹਿੰਗੀ ਰਿਵਾਲਵਰ ਕਿਹੜੀ ਹੈ ਜੀ? ਕਹਿੰਦੇ ਸਮਿਥ ਵੈਸਨ ਦੀ ਰਿਵਾਲਵਰ ਹੈ। ਆਹ ਤੁਸੀਂ ਦੇਖੋ, ਸਮਿਥ ਵੈਸਨ ਦੀ ਰਿਵਾਲਵਰ ਹੈ, ਉਹ ਥੱਲੇ ਦੇਖੋ ਪੰਪ ਐਕਸ਼ਨ ਗਨ।
ਇਹ ਕਿੰਨੇ ਕੁ ਦਾ ਹੈਗਾ ਇਹ?
ਇਹ ਰਿਵਾਲਵਰ ਹੈ ਜੀ ਤਕਰੀਬਨ ਸਾਢੇ ਛੇ ਲੱਖ ਦਾ, ਤੇ ਇਹ ਜਿਹੜੀ ਥੱਲੇ ਤੁਹਾਨੂੰ ਦਿਖ ਰਹੀ ਹੈ ਰਾਈਫਲ, ਇਹ ਤਕਰੀਬਨ ਹੈਗੀ ਹੈ ਪੈਂਹਠ ਹਜ਼ਾਰ ਦੀ, ਪੰਪ ਐਕਸ਼ਨ ਬਾਰਾਂ ਬੋਰ ਇੰਡੀਅਨ ਆਰਡੀਨੈਂਸ ਦੀ।
ਹੁਣ
ਇਹ ਫਿਰ ਇਹ ਪੰਚਾਇਤੀ ਇਲੈਕਸ਼ਨਾਂ ਤੋਂ ਪਹਿਲਾਂ ਹੋਇਆ ਜਾਂ ਬਣਦੇ ਨਾਲ ਹੀ ਆ ਗਏ?
ਨਹੀਂ ਨਹੀਂ ਜੀ, ਇਹ ਬਣਦੇ ਨਾਲ ਹੀ ਜਦੋਂ ਇਹ ਐਮਐਲਏ ਬਣਦੇ ਆ, ਨਾਲ ਦੀ ਨਾਲ ਇਹਨਾਂ ਨੂੰ ਜਿਹੜੇ ਚਾਅ ਸੀ ਪਹਿਲਾਂ ਨੇ ਉਹ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਗਲਤੀ ਭੁੱਲ ਗਏ, ਆਪਦੇ ਨਾਲ ਸਾਰਾ ਕੁਝ ਕਰਾ ਬੈਠੇ। ਇਹਨਾਂ ਨੂੰ ਇਹ ਭੁੱਲ ਗਿਆ ਕਿ ਚਾਹੇ ਜਿੰਨਾ ਮਰਜ਼ੀ ਸੱਤੇ ਦੇ ਨਸ਼ੇ ਵਿੱਚ ਤੂੰ ਚੂਰੋ ਚੂਰ ਹੋਵੇਂ, ਪਰ ਇਹਨਾਂ ਨੇ ਜਿਹੜੇ ਡਿਪਾਰਟਮੈਂਟ 'ਚ ਰਹੇ, ਪੁਲਿਸ ਡਿਪਾਰਟਮੈਂਟ 'ਚ ਰਹੇ ਆ, ਹਮੇਸ਼ਾ ਹੇਰਾ ਫੇਰੀਆਂ ਕੀਤੀਆਂ, ਜੱਗ ਚਾਨਣ ਵੀ ਹੋਇਆ ਕਿ ਕਿਸ ਤਰੀਕੇ ਕੀ ਕੁਝ ਕਰਦੇ ਰਹੇ ਆ। ਇਹ ਇਹ ਭੁੱਲ ਗਏ। ਉੱਥੇ ਤਾਂ ਤੁਸੀਂ ਕਰ ਲਿਆ ਸਾਰਾ ਕੁਝ, ਪਰ ਇੱਥੇ ਤੁਹਾਨੂੰ ਸਵਾਲ ਪੁੱਛਣ ਵਾਲੇ ਲੋਕ ਹੈਗੇ ਆ, ਤੁਹਾਡੀ ਇਨਕੁਆਇਰੀਆਂ ਖੁੱਲਣਗੀਆਂ। ਇਹ ਭੁੱਲ ਗਏ ਤੇ ਆਪਦੇ ਨਾਲ ਹੀ ਕਰਾਈ ਗਏ। ਇਹਨਾਂ ਨੂੰ ਭਰੋਸਾ ਹੀ ਨਹੀਂ ਸੀ ਕਿਥੇ ਦੇ। ਭਰੋਸਾ ਨਾ ਕਰਨ ਦੀ ਬਦੌਲਤ ਇਹ ਖੁਦ ਫਸ ਰਹੇ ਆ।
ਪਰ ਉਹ ਪਰ ਉਸ ਦਿਨ ਇੰਟਰਵਿਊ ਵਿੱਚ ਉਹ ਕਹਿੰਦੇ ਸੀ ਵੀ ਜਿਹੜੀਆਂ ਗੱਲਾਂ ਸ਼ਰਮਾ ਹੀ ਕਰਦੇ ਆ, ਬੇਸ਼ਰਮੀ ਭਰੀਆਂ ਗੱਲਾਂ ਨੇ, ਮੈਂ ਤਾਂ ਆਪਦੇ ਕੁਝ ਨਹੀਂ ਬਣਾਇਆ।
ਇੱਕ ਇੱਕ ਆਹ ਬੁਲਟ ਦੇਖੋ ਜੀ, ਰੀਸੈਂਟਲੀ ਹੁਣੇ ਵਾਈਫ ਨੂੰ ਘੁਮਾ ਰਹੇ ਆ ਰਾਜਸਥਾਨ, ਕਹਿੰਦੇ ਮੈਂ ਜਾ ਰਿਹਾ ਲੈ ਕੇ, ਤਾਂ ਆਹ ਤਿੰਨ ਲੱਖ ਦਾ ਬੁਲਟ ਇਹ ਹੁਣ ਰੀਸੈਂਟਲੀ ਲਿਆ ਇਹਨਾਂ ਨੇ। ਇੱਕ ਇਹਨਾਂ ਦੇ ਸੋਨੇ ਦਾ ਨਹੀਂ ਲੱਗੀ, ਬਿਨਾਂ ਨੰਬਰ ਪਲੇਟ ਦੇ ਆ ਘੁੰਮਦੇ ਫਿਰਦੇ ਆ।
ਇਹਦੇ ਤਾਂ ਨੰਬਰ ਪਲੇਟ ਵੀ ਨਹੀਂ ਲੱਗੀ ਹੋਈ।
ਹੁਣ ਸ਼ਾਇਦ ਲੱਗ ਗਈ ਹੈ ਇਹਨਾਂ ਨੇ, ਅਸੀਂ ਕਿਸੇ ਮੇਰੇ ਨੰਬਰ ਨਾਲ ਪਤਾ ਲੱਗ ਜੇ ਬੁਲਟ ਦਾ। ਤੁਸੀਂ ਜਿੰਨਾ ਮਰਜ਼ੀ ਛੁਪਾ ਲਓ, ਚੋਰ ਜਿੱਡਾ ਮਰਜ਼ੀ ਵੱਡਾ ਸ਼ਾਤਰ ਕਿਉਂ ਨਾ ਹੋਵੇ, ਆਖਰਕਾਰ ਕੋਈ ਨਾ ਕੋਈ ਬਰੀਕ ਅਜਿਹੀ ਚੀਜ਼ ਛੱਡ ਜਾਂਦਾ ਜਿਹਦੇ ਤਹਿਤ ਉਹ ਪੂਰੀ ਗੁੰਝਲ 'ਚ ਫਸ ਕੇ ਰਹਿ ਜਾਂਦਾ। ਹੁਣ ਫੌਜਾ ਸਿੰਘ ਨੂੰ ਮੈਂ ਸਵਾਲ ਕਰਦਾ, ਤੁਹਾਨੂੰ ਸਾਰਿਆਂ ਨੂੰ ਵੀ ਇਹ ਚੁਣੌਤੀ ਇਸ ਗੱਲ ਦੀ ਫੌਜਾ ਸਿੰਘ ਨੂੰ ਦਿੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਦੋਂ ਇਹ ਲਾਈਵ ਹੋਣਾ ਚਾਹੇ, ਜਦੋਂ ਡਿਬੇਟ ਕਰਨਾ ਚਾਹੇ, ਜਿੱਥੇ ਬਹਿ ਕੇ ਕਰਨਾ ਚਾਹੇ, ਮੇਰੇ ਨਾਲ ਅੱਗੇ ਆ ਜਾਵੇ। ਜਦੋਂ ਜਿਹੜਾ ਬੰਦਾ ਸ਼ਰੇਆਮ ਸਹੁੰ ਖਾ ਰਿਹਾ ਇਸ ਗੱਲ ਦੀ ਕਿ ਜੇ ਮੈਂ ਇੱਕ ਇੱਕ ਪੈਸੇ ਦਾ ਰਵਾਦਾਰ ਹੋਵਾਂ ਤਾਂ ਫਿਰ ਆਹ ਸਾਰੀ ਸੰਪਤੀ ਤੇਰੇ ਨਾਂ ਹੈ, ਕਿਸੇ ਹੋਰ ਦੇ ਨਾਂ ਨਹੀਂ ਗੀ। ਇਹ ਸੰਪਤੀ ਕਰੀਬਨ ਕਰੀਬਨ ਪੰਜ ਤੋਂ ਛੇ ਕਰੋੜ ਦੀ ਹੈ, ਜਿਹੜੇ ਇਹਨਾਂ ਦੇ ਇਹਨਾਂ ਦੇ ਪਰਿਵਾਰ ਦੇ ਨਾਂ, ਰਿਸ਼ਤੇਦਾਰਾਂ ਨਾਂ। ਹੁਣ ਗੱਲ ਇਹ ਆਉਂਦੀ ਹੈ, ਇਸ ਤੋਂ ਇਲਾਵਾ ਅੱਠ ਕਰੋੜ ਦਾ ਅਨੰਦਪੁਰ ਸਾਹਿਬ ਵਿਖੇ ਇੱਕ ਕ੍ਰੈਸ਼ਰ ਪਲਾਂਟ ਲਾਇਆ ਜੀ ਇਹਨਾਂ ਨੇ ਆਪਣੇ ਕਰਿੰਦਿਆਂ ਦਾ ਨਾਂ। ਇੱਕ ਸਾਢੇ ਛੇ ਸਾਢੇ ਸਾਢੇ ਚਾਰ ਕਿੱਲੇ ਜ਼ਮੀਨ ਕਰੀਬਨ ਕਰੀਬਨ ਸਾਢੇ ਸੱਤ ਕਰੋੜ ਦੀ ਗੁਰੂ ਹਰਸਹਾਏ ਇਹਨਾਂ ਨੇ ਪਰਚੇਜ਼ ਕੀਤੀ ਹੈ ਜੀ, ਗੁੱਦਰ ਢੰਡਈ ਰੋਡ ਜੀ, ਠੀਕ ਹੈ। ਉਹਨੂੰ ਕਮਰਸ਼ੀਅਲ ਬਣਾਉਣ ਜਾ ਰਹੇ ਆ। ਉਹ ਆਪਦੇ ਨਾਂ ਨਹੀਂ ਕਰਾਈ, ਉੱਥੇ ਸਮਝਦਾਰੀ ਦਿਖਾ ਕੇ ਇੱਕ ਵੱਡੀ ਰਕਮ ਹੈ, ਪਰ ਫਸ ਇਹਨਾਂ ਨੇ ਫਿਰ ਜਾਣਾ। ਸਾਰਾ ਰਿਕਾਰਡ ਜਦੋਂ ਹੁਣ ਆ ਛੇ ਲੱਖ ਛੇ ਕਰੋੜ ਦਾ ਰਿਕਾਰਡ ਸਾਹਮਣੇ ਆ ਗਿਆ ਤਾਂ ਸੋਚੋ ਕਿ ਇਹ ਪੈਸਾ ਉਦੋਂ ਦਾ ਹੈ ਜਦੋਂ ਬਣਿਆ ਬਣਿਆ ਸੀ। ਹੁਣ ਅੱਜ ਤੱਕ ਦੀ ਤਿੰਨ ਸਾਲ ਚ ਇਹਨਾਂ ਨੇ ਕੀ ਕੁਝ ਬਣਾ ਲਿਆ? ਮੈਂ ਮੇਰਾ ਅਨੁਮਾਨ ਹੈ ਮੇਰਾ ਅਨੁਮਾਨ ਮੈਂ ਤਾਂ ਪੰਜਾਹ ਕਰੋੜ ਕਹਿੰਦਾ, ਹੁਣ ਜੇ ਪਤਾ ਲੱਗ ਰਿਹਾ ਕਰੀਬਨ ਕਰੀਬਨ ਸੌ ਕਰੋੜ ਦਾ ਵੀ ਪਾਰ ਹੋਣਗੇ। ਉਹਦਾ ਕਾਰਨ ਕੀ ਹੈ, ਮੈਂ ਦੱਸ ਦੇਣਾ ਚਾਹੁੰਦਾ। ਇਹ ਕਿੱਥੇ ਨਾ ਮਾਈਨਿੰਗ ਵਾਲਾ ਹੋਏਗਾ ਅੰਦਰ ਦਿੱਤਾ ਜੀ। ਇੱਕ ਨਾ ਮਾਈਨਿੰਗ ਹੋਈ, ਇੱਕ ਮਾਈਨਿੰਗ ਹੋਈ, ਆ ਭਰਾ ਹੈ, ਇਹਨਾਂ ਦੇ ਫਾਦਰ ਸਾਹਿਬ ਦੇ ਨਾਂ ਜ਼ਮੀਨ ਹੈ, ਛੇ ਤੋਂ ਸੱਤ ਕਿੱਲੇ ਜ਼ਮੀਨ ਦੀ ਜਿਹੜੀ ਮਾਈਨਿੰਗ, ਇਲੀਗਲ ਮਾਈਨਿੰਗ। ਭਰੋਸਾ ਇਹਨਾਂ ਨੂੰ ਇਹ ਦਿੱਤਾ ਗਿਆ ਕਿ ਜਿਵੇਂ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਕਿ ਜੇਕਰ ਕੋਈ ਵੀ ਚਾਹੁੰਦਾ ਹੈ ਕਿ ਆਪਣੇ ਖੇਤ ਦੇ ਵਿੱਚੋਂ ਰੇਤਾ ਕਢਾਉਣਾ ਚਾਹੁੰਦਾ ਹੈ ਤਾਂ ਉਹਨੂੰ ਪਰ ਫੁੱਟ ਦੇ ਹਿਸਾਬ ਨਾਲ ਉਹਨੂੰ ਪੈਸੇ ਜਿਹੜੇ ਦਿੱਤੇ ਜਾਣਗੇ, ਬਣਦੀ ਕੀਮਤ ਜਿਹੜੀ ਅਦਾ ਕੀਤੀ ਜਾਏਗੀ। ਹੋਇਆ ਕੀ, ਜੇਈ ਮੌਕੇ ਦਾ, ਐਸਡੀਓ ਮੌਕੇ ਦਾ, ਮਿਲੀ ਭੁਗਤ ਐਮਐਲਏ ਦੇ ਨਾਲ ਕਰੀਬਨ ਕਰੀਬਨ ਛੇ ਤੋਂ ਸੱਤ ਕਰੋੜ ਦੀ ਰੇਤਾ ਉੱਥੋਂ ਕੱਢੀ ਗਈ। ਵੀਡੀਓ ਕਿੰਨੀ ਸਾਰੀਆਂ ਚੱਲੀਆਂ, ਦੋ ਦੋ ਕੇ ਤਿੰਨ ਸਾਲ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਨਸ਼ਰ ਹੋਈਆਂ। ਇੱਕ ਅਸੀਂ ਫੋਟੋ ਤੁਹਾਨੂੰ ਅੰਦਰ ਵੀ ਦਿੱਤਾ, ਸਾਰਾ ਕੁਝ ਉਹਨਾਂ ਨੂੰ ਲਿਖ ਕੇ ਦਿੱਤਾ, ਸ਼ਿਕਾਇਤ ਵੀ ਦਿੱਤੀ ਹੈ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ। ਸਿਰਫ ਇਹਨਾਂ ਦੇ ਖੇਤ ਚੋਂ ਛੇ ਸੱਤ ਕਰੋੜ ਦੀ ਰੇਤਾ, ਸੋਚੋ ਬਾਰਡਰ ਬੈਲਟ 'ਚ ਕਿੰਨਾ ਕਿੰਨਾ ਦੇ ਖੇਤ ਨੇ ਜਿੱਥੋਂ ਇਹਨਾਂ ਨੇ ਮਾਈਨਿੰਗ ਇਲੀਗਲ ਕੀਤੀ ਹੋਊਗੀ।
ਇਹਦੇ ਨਾਲ ਹੋਰ ਕਿੰਨੇ ਕੁ ਖੱਡੇ ਸੀ? ਤੁਸੀਂ ਵੀ ਉਸੇ ਏਰੀਏ ਦੇ ਹੋ, ਕਿੰਨੇ ਕੁ ਸੀ ਆਈਡੀਆ ਤੁਹਾਨੂੰ ਪਤਾ ਹੋਵੇ?
ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਜੀ ਦੇਖੋ, ਜਿਹੜੀ ਜਿਹੜੀ ਸੀਆਈਡੀ ਦੀ ਗੱਲ ਆਪਾਂ ਕਰਦੇ ਹਾਂ, ਅੰਦਰੂਨੀ ਜੋ ਖਬਰਾਂ ਪਤਾ ਲੱਗਦੀਆਂ ਸਾਨੂੰ, ਕਰੀਬਨ ਕਰੀਬਨ ਛੇ ਤੋਂ ਸੱਤ ਲੋਕਾਂ ਦੀ ਜ਼ਮੀਨ ਹੈ, ਕਿਸੇ ਦੀ ਪੰਜ ਕਿੱਲੇ, ਚਾਰ ਕਿੱਲੇ, ਦੋ ਕਿੱਲੇ, ਡੇਢ ਕਿੱਲੇ, ਜ਼ਿਆਦਾ ਨਹੀਂ ਤਾਂ ਪੰਜਾਹ ਕਰੋੜ ਦੀ ਇਹਨਾਂ ਨੇ ਰੇਤਾ ਇਲੀਗਲ ਤਰੀਕੇ ਦੇ ਨਾਲ ਉੱਥੋਂ ਕੱਢੀ ਹੈ। ਇਹ ਤਾਂ ਜਦੋਂ ਅਫਸਰ ਮੌਕੇ ਤੇ ਫੜੇ ਜਾਣ, ਜਿਹੜੇ ਮੌਕੇ ਦੇ ਐਸਡੀਓ ਸੀ ਔਰ ਜੇਈਸੀ ਫੜੇ ਜਾਣ, ਤਾਂ ਆਪ ਖੁਦ ਦੱਸ ਦੇਣਗੇ ਕਿ ਇਹ ਪੈਸਾ ਗਿਆ ਕਿੱਥੇ। ਹੁਣ ਇਹਨਾਂ ਨਾਲ ਜੋ ਵਾਕਿਆ ਹੋਇਆ, ਇਹ ਗੱਲ ਸਮਝਣ ਦੀ ਲੋੜ ਹੈ। ਇਹ ਅੱਜ ਮਜਬੂਰ ਨੇ ਰੋਟੀਆਂ ਬਣਾਉਣ ਵਾਸਤੇ, ਇਹ ਰੋਟੀਆਂ ਲਾਹੁਣ ਦਾ ਕੰਮ ਕਰਦੇ। ਕਹਿੰਦੇ ਅਸੀਂ ਕਿਹੜੇ ਰਾਹ ਲੱਗ ਗਏ, ਚੰਗਾ ਭਲਾ ਖਾਂਦੇ ਸੀਗੇ, ਉਹ ਜ਼ਮੀਨ ਵੀ ਗਵਾਈ। ਇਹ ਕਹਿੰਦੇ ਸੀ ਮਿੱਟੀ ਪਵਾ ਦਿਆਂਗੇ, ਨਾਲੇ ਤੁਹਾਨੂੰ ਪੈਸਾ ਦਿਆਂਗੇ ਬਣਦਾ ਜਿਹੜਾ ਸਰਕਾਰ ਨੇ ਕਿਹਾ। ਉਹ ਕੀ ਕੀਤਾ ਇਹਨਾਂ ਨੇ, ਜਿਹੜਾ ਰਿਕਾਰਡਸ ਹੁੰਦਾ ਹੈ, ਉਹਨਾਂ ਨੇ ਸਾਰੀਆਂ ਪਰਚੀਆਂ ਜਿਹੜੀਆਂ ਪਰ ਟਰਾਲੀ ਜਾਂ ਪਰ ਵੱਡੇ ਜਿਹੜੇ ਟਰੱਕ ਹੁੰਦੇ ਆ, ਉਹ ਸਾਰੀਆਂ ਪਰਚੀਆਂ ਇਹਨਾਂ ਕੋਲ ਸੀਗੀਆਂ। ਜੇਈ ਕਹਿੰਦਾ ਜੀ ਸਾਨੂੰ ਪਰਚੀਆਂ ਚਾਹੀਦੀਆਂ, ਤੁਹਾਨੂੰ ਅਸੀਂ ਸਾਰਾ ਪੈਸਾ ਦਿਆਂਗੇ, ਸਰਕਾਰ ਮੰਗਦੀ ਪਈ ਹੈ। ਇਹ ਭੋਲੇ ਭਾਲੇ ਲੋਕ ਕਹਿੰਦੇ ਚਲੋ ਠੀਕ ਹੈ। ਇਹਨਾਂ ਨੇ ਅੰਕੜੇ ਵੀ ਲਾਏ ਤਾਂ ਕਹਿੰਦੇ ਸ਼ਰਮਾ ਜੀ ਛੇ ਤੋਂ ਸੱਤ ਕਰੋੜ ਦੇ ਅੰਕੜੇ ਨੇ ਸਾਡੇ ਕੋਲ ਜਿਹੜੀ ਇਹ ਰੇਤਾ ਕੱਢੀ ਹੈ। ਔਰ ਖੱਡਾ ਘੱਟੋ ਘੱਟ ਵੀ ਦਸ ਦਸ ਬਾਰਾਂ ਬਾਰਾਂ ਫੁੱਟ ਖੱਡਾ ਹੋ ਗਿਆ। ਸੋਚੋ ਗੱਲ ਨੂੰ ਵੀ ਕਿੰਨੀ ਜ਼ਿਆਦਾ ਰੇਤਾ ਇਹਨਾਂ ਨੇ ਇਲੀਗਲ ਤਰੀਕੇ ਨਾਲ ਕੱਢੀ, ਕਿੰਨਾ ਲੁੱਟਿਆ ਤੇ ਕਿੰਨਾ ਕੁੱਟਿਆ ਬਾਰਡਰ ਵਾਲਿਆਂ ਨੂੰ। ਉੱਤੋਂ ਕਹਿੰਦਾ ਕਿ ਇਹਨਾਂ ਸਾਰਿਆਂ ਵਾਸਤੇ ਮੈਂ ਜੀ, ਇਹ ਸਾਡੀ ਬਾਰਡਰ ਬੈਲਟ ਨੂੰ ਬਦਨਾਮ ਕਰਦੇ ਆ, ਪੁੱਠੇ ਸਿੱਧੇ ਬਿਆਨ ਦਿੰਦਾ। ਇਹਨੂੰ ਪੁੱਛਣ ਵਾਲਾ ਇਹ ਹੋਵੇ ਤੂੰ ਆਪਣੇ ਬਾਰਡਰ ਬੈਲਟ ਨੂੰ ਕੀ ਕੀਤਾ, ਇਹਨਾਂ ਗਰੀਬ ਲੋਕਾਂ ਦੀ ਨਹੀਂ ਤਸ਼ੱਦਦ ਢਾਈ। ਇਹ ਭੁੱਲ ਗਿਆ ਕਿ ਸ਼ਰਮਾ ਇਹਨਾਂ ਨਾਲ ਖੜਿਆ। ਅਸੀਂ ਸਾਰਾ ਕੁਝ ਜਗ ਚਾਨਣ ਕਰਾਂਗੇ। ਜੋ ਮੈਂ ਕਹਿ ਰਿਹਾ, ਜਦੋਂ ਇਹਨਾਂ ਦੇ ਉੱਪਰ ਇਨਕੁਆਇਰੀ ਹੋਊਗੀ, ਚਾਹੇ ਈਡੀ ਕਰੇ, ਸੀਬੀਆਈ ਕਰੇ, ਵਿਜੀਲੈਂਸ ਕਰੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰੇ, ਜਦੋਂ ਇਹਨਾਂ ਦੇ ਉੱਪਰ ਇਨਕੁਆਇਰੀ ਬੈਠੀ, ਸਾਰੇ ਸਬੂਤ ਸਾਹਮਣੇ ਆਏ। ਮੈਂ ਅੱਜ ਚੈਲੰਜ ਰਾਹੀਂ ਚੈਲੰਜ ਕਰ ਰਿਹਾ ਇਸ ਗੱਲ ਨੂੰ, ਸੌ ਕਰੋੜ ਦੇ ਆਸ-ਪਾਸ ਦੀ ਇਹ ਸਾਰੀ ਪ੍ਰਾਪਰਟੀ ਨਜ਼ਰ ਆਊਗੀ ਤੁਹਾਨੂੰ ਸੌ ਕਰੋੜ ਦੇ ਆਸ-ਪਾਸ। ਇਹ ਵੀਡੀਓ ਮੇਰੀ ਚਲਾਇਆ ਜੇ ਤੇ ਉਦੋਂ ਵੀ ਚਲਾਇਆ ਜੇ ਜਦੋਂ ਫੜਿਆ ਜਾਵੇ।
ਤੁਸੀਂ ਵੀ ਆਮ ਆਦਮੀ ਪਾਰਟੀ ਦੇ ਹੋ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਫੌਜਾ ਸਿੰਘ ਵੀ ਆਮ ਆਦਮੀ ਪਾਰਟੀ ਦਾ, ਫਿਰ ਕਾਰਵਾਈ ਕਿਉਂ ਨਹੀਂ?
ਜੀ।
ਮੁੱਖ ਮੰਤਰੀ ਨਾਲ ਨਹੀਂ ਤੁਸੀਂ ਬੈਠੇ? ਤੁਹਾਡੀ ਇੱਕ ਫੋਟੋ ਵਾਇਰਲ ਹੋ ਰਹੀ ਮੁੱਖ ਮੰਤਰੀ ਨਾਲ ਬੈਠਿਆਂ ਦੀ। ਕੀ ਉਹ ਹੁਣ ਬੈਠੇ ਜੇ ਪੁਰਾਣੀ ਫੋਟੋ ਆ?
ਉਹ ਪੁਰਾਣੀ ਫੋਟੋ ਹੈ ਕਿਉਂਕਿ ਇਲੈਕਸ਼ਨ ਇਲੈਕਸ਼ਨਾਂ ਦੇ ਵਿੱਚ ਮਸਰੂਫ ਨੇ ਉਹ।
ਹਾਂ, ਹੁਣ ਨਹੀਂ ਬੈਠੇ, ਫਿਰ ਹੁਣ ਨਹੀਂ ਦੱਸਿਆ ਉਹਨਾਂ ਨੂੰ ਵੀ ਆ
ਅਸੀਂ ਪੰਜ ਸੱਤ ਦਿਨ ਪਹਿਲਾਂ ਅਮਨ ਅਰੋੜਾ ਜੀ ਨੂੰ ਮਿਲੇ ਸੀ, ਜੋ ਸੂਬੇ ਦੇ ਪ੍ਰਧਾਨ ਨੇ। ਉਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀ ਇਲੈਕਸ਼ਨ ਚੱਲ ਰਹੇ ਹੈ, ਉਹਦੇ ਚ ਬਿਜ਼ੀ ਬਹੁਤ ਜ਼ਿਆਦਾ ਸ਼ਡਿਊਲ ਹੋਣ ਕਰਕੇ ਅਸੀਂ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਸੀਐਮ ਸਾਹਿਬ ਦੇ ਧਿਆਨ 'ਚ ਤਾਂ ਲਿਆ ਚੁੱਕੇ ਹਾਂ, ਤੁਹਾਨੂੰ ਮਿਲਾਉਂਦੇ ਵੀ ਹਾਂ। ਦੇਖੋ, ਸਾਨੂੰ ਸੀਐਮ ਮਾਨ ਤੇ ਭਰੋਸਾ ਹੈ ਕਿਉਂਕਿ ਅਸੀਂ ਜਿਹੜੀ ਆਈਡੀਓਲੋਜੀ ਨੂੰ ਫੋਲੋ ਕਰਕੇ ਆਮ ਆਦਮੀ ਪਾਰਟੀ 'ਚ ਆਏ, ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਅਸੀਂ ਆਏ ਕਿ ਅਸੀਂ ਕਰਪਸ਼ਨ ਨਹੀਂ ਹੋਣ ਦੇਣੀ, ਚਾਹੇ ਐਮਐਲਏ ਹੈ, ਮੰਤਰੀ ਹੈ, ਚਾਹੇ ਕੋਈ ਵੀ ਹੋਵੇ। ਜਿੱਥੇ ਸਾਨੂੰ ਕਰਪਸ਼ਨ ਪਾਈ ਗਈ, ਅਸੀਂ ਉਹਨਾਂ ਨੂੰ ਨੱਥ ਵੀ ਪਾਵਾਂਗੇ, ਨਕੇਲ ਵੀ ਕਸਾਂਗੇ, ਜੱਗ ਚਾਨਣ ਵੀ ਲਿਆਵਾਂਗੇ, ਕਿਉਂਕਿ ਹੁਣ ਸਾਡੇ ਕੋਲ ਸਾਰਾ ਕੁਝ ਆ ਗਿਆ। ਪਹਿਲਾਂ ਹਵਾਈਆਂ ਗੱਲਾਂ ਸੀ, ਲੋਕ ਕਹਿੰਦੇ ਸੀ ਹਾਂ ਏਦਾਂ ਹੋਇਆ ਏਦਾਂ। ਮੈਂ ਤਾਂ ਪਹਿਲੇ ਦਿਨ ਤੋਂ ਜਦੋਂ ਇਹ ਮੰਤਰੀ ਸੀਗਾ, ਮਾਣਯੋਗ ਸੀਐਮ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਸੀ ਕਿ ਦੀਪਕ ਪਰਵਾਹ ਨਾ ਕਰ, ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਉਤਾਰਾਂਗੇ। ਤਾਂ ਮੇਰੀ ਅਖਬਾਰ ਦੇ ਵਿੱਚ ਬਹੁਤ ਸਾਰੀ ਕਟਿੰਗ ਤੁਸੀਂ ਸਾਰਿਆਂ ਨੇ ਲਾਈਆਂ, ਵਰਕਰ ਦਾ ਇਕੱਠ ਹੋਇਆ ਸੀ ਤਾਂ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ, ਉਹ ਭਰੋਸੇ ਤੇ ਖਰੇ ਉਤਰੇ, ਮੰਤਰੀ ਪਦ ਤੋਂ ਲਾਹਿਆ ਗਿਆ ਸੀ ਇਹਨਾਂ ਨੂੰ। ਹੁਣ ਵੀ ਸਾਨੂੰ ਪੂਰਨ ਆਸ ਹੈ ਕਿ ਜਿਸ ਤਰੀਕੇ ਜਲੰਧਰ ਸੈਂਟਰਲ ਵਿੱਚ ਰਮਨ ਅਰੋੜਾ ਜੀ ਨੂੰ ਹਟਾਇਆ ਗਿਆ, ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਕੀਤੀ ਗਈ, ਉਸੇ ਤਰੀਕੇ ਇਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਸਾਨੂੰ ਪੂਰਨ ਆਸ ਹੈ।
ਐਸਐਸਪੀ ਨੂੰ ਤੁਸੀਂ ਮਿਲਿਓ, ਵਿਜੀਲੈਂਸ ਨੂੰ ਵਿਸ਼ਵਾਸ ਦਵਾਇਆ ਗਿਆ?
ਜੀ, ਪੂਰਾ ਵਿਸ਼ਵਾਸ ਦਵਾਇਆ ਜੀ, ਤੁਹਾਡੇ ਸਾਹਮਣੇ ਸਾਰੀ ਗੱਲਬਾਤ ਹੋਈ ਹੈ, ਤੁਸੀਂ ਰਿਕਾਰਡ ਵੀ ਕੀਤੀ ਹੋਣੀ।
ਲੱਗਦਾ ਖੋਲਣਗੇ ਕਾਰਵਾਈ?
ਉਮੀਦ ਤਾਂ ਉਹਨਾਂ ਨੇ ਇਹੀ ਦਵਾਈ ਹੈ ਕਿ ਕਰਾਂਗੇ। ਅਸੀਂ ਤਾਂ ਪੀਐਮਓ ਨੂੰ, ਐਨਫੋਰਸਮੈਂਟ ਡਾਇਰੈਕਟੋਰੇਟ ਨੂੰ, ਸੀਬੀਆਈ ਨੂੰ, ਸੀਐਮਓ ਨੂੰ ਔਰ ਅ, ਜਿਹੜੀ ਏਜੰਸੀ ਹੈ ਆਪਣੀ ਵਿਜੀਲੈਂਸ ਪੰਜਾਬ ਦੀ ਉਹਨੂੰ, ਉਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਸਾਰਿਆਂ ਨੂੰ ਲਿਖਤੀ ਚ ਦਿੱਤਾ ਹੈ। ਕੋਈ ਨਾ ਕੋਈ ਏਜੰਸੀ ਤਾਂ ਹੋਊਗੀ ਜਿਹੜੇ ਉੱਪਰ ਕਾਰਵਾਈ ਕਰੇਗੀ। ਤਾਂ ਸਾਨੂੰ ਪੂਰਨ ਆਸ ਹੈ ਔਰ ਇਤਿਹਾਸ ਗਵਾਹ ਹੋਊਗਾ, ਇਤਿਹਾਸ ਗਵਾਹ ਹੋਊਗਾ ਕਿ ਮੌਕੇ ਦੀ ਸਰਕਾਰ ਦੇ ਵਿੱਚ ਰਹਿੰਦੇ ਇਹਨਾਂ ਦੇ ਲੋਕਾਂ ਦੇ ਉੱਪਰ ਵੀ ਕਾਰਵਾਈ ਹੋਊ, ਤਾਂ ਜੋ ਅੱਗੇ ਦਾ ਨਾ ਹੋਵੇ।